ਮਾਤਾ ਚਿੰਤਪੁਰਨੀ ਮੱਥਾ ਟੇਕਕੇ ਘਰ ਵਾਪਿਸ ਪਰਤ ਰਹੇ ਪਰਿਵਾਰ ਨਾਲ ਵਾਪਰ ਗਿਆ ਮੰਦਭਾਗਾ ਭਾਣਾ। ਕਾਰ 'ਚ ਸਵਾਰ ਤਿੰਨ ਜੀਆਂ ਦੀ ਤਾਂ ਮੌਕੇ ਤੇ ਹੋ ਗਈ ਮੌਤ। ਇੱਕੋ ਪਰਿਵਾਰ ਦੇ ਸੀ ਤਿੰਨੋਂ ਜੀ। ਦੇਖੋ ਕਿਵੇਂ ਪੂਰੇ ਘਰ ਦੇ ਵਿੱਚ, ਪੂਰੇ ਪਿੰਡ ਦੇ ਵਿੱਚ ਸੋਗ ਦੀ ਲਹਿਰ ਫੈਲ ਗਈ। ਇੱਕ ਘਰ ਦੇ ਵਿੱਚ ਤਿੰਨ ਲਾਸ਼ਾਂ ਨੇ, ਤਿੰਨ ਸੱਥਰ ਵਿਛ ਚੁੱਕੇ ਨੇ। ਸੋ ਪਰਿਵਾਰ ਦਾ ਰੋ ਰੋ ਬੁਰਾ ਹਾਲ ਹੋ ਰਿਹਾ ਹੈ। ਉੱਥੇ ਹੀ ਬਾਕੀ ਮੈਂਬਰ ਜੋ ਕਾਰ 'ਚ ਸਵਾਰ ਸੀ, ਉਹਨਾਂ ਨੂੰ ਤੁਰੰਤ ਇਲਾਜ ਦੇ ਲਈ ਹਸਪਤਾਲ ਭੇਜ ਦਿੱਤਾ ਗਿਆ ਹੈ। ਦੱਸ ਦਈਏ ਕਿ ਬੇਹੱਦ ਮੰਦਭਾਗੀ ਘਟਨਾ ਜੋ ਚਿੰਤਪੁਰਨੀ ਮੱਥਾ ਟੇਕਕੇ ਪਰਿਵਾਰ ਅੰਮ੍ਰਿਤਸਰ ਵਾਪਿਸ ਪਰਤ ਰਿਹਾ ਸੀ, ਰਸਤੇ ਵਿੱਚ ਕਾਰ ਅੰਮ੍ਰਿਤਸਰ ਹਾਈਵੇ ਦੇ ਉੱਤੇ ਭਿਆਨਕ ਹਾਦਸਾ ਵਾਪਰਦਾ ਹੈ, ਜਿੱਥੇ ਇੱਕੋ ਕਾਰ 'ਚ ਸਵਾਰ ਤਿੰਨ ਵਿਅਕਤੀ ਜੋ ਇੱਕੋ ਪਰਿਵਾਰ ਦੇ ਸੀ, ਉਹਨਾਂ ਦੀ ਮੌਕੇ ਤੇ ਮੌਤ ਹੋ ਜਾਂਦੀ ਹੈ। ਸੋ ਤੁਸੀਂ ਵੀ ਇਸ ਵੀਡੀਓ ਨੂੰ ਸ਼ੇਅਰ ਕਰੋ, ਸਾਵਧਾਨ ਹੋਵੋ ਤੇ ਇਸ ਪਰਿਵਾਰ ਦੀ ਸਲਾਮਤੀ ਦੇ ਲਈ ਪਰਮਾਤਮਾ ਅੱਗੇ ਅਰਦਾਸ ਜ਼ਰੂਰ ਕਰਿਓ।
ਸੱਜਲ ਮੰਡੀ, ਬਹਾਦਰ ਰਕਬਾ ਸੱਜਲ ਮੰਡੀ ਐਕਸੀਡੈਂਟ ਹੋਇਆ ਵਾ, ਮੌਕੇ ਤੇ ਕਾਰਵਾਈ ਲਈ ਪਹੁੰਚੇ। ਮੌਕੇ ਤੇ ਪੁੱਜੇ ਆ ਜਿੱਥੇ ਇੱਕ ਡੈੱਡ ਬਾਡੀ ਜਿਹੜੀ ਆ, ਰਾਮ ਵਡੇਰਾ ਨਾਂ ਦੱਸਿਆ, ਤੇ ਉਹਨੂੰ ਇੱਥੇ ਉਹਦਾ ਆਪਣੇ ਕੀ ਕਹਿੰਦੇ ਉਹਨੂੰ ਡੈੱਡ ਬਾਡੀ ਨੂੰ ਮੌਕੇ ਦੀ ਹਿਫਾਜ਼ਤ ਦੇ ਹਿਸਾਬ ਨਾਲ ਟਰੱਕ ਚਾਲੂ ਕਰਕੇ ਇਹਦੀ ਡੈੱਡ ਬਾਡੀ ਨੂੰ ਇੱਥੇ ਬਾਬਾ ਬਕਾਲਾ ਮੋਚਰੀ ਵਿੱਚ ਲਿਆ ਕੇ ਅਹ, ਇਹਨੂੰ ਕੀਤਾ ਕਿ ਜਮ੍ਹਾਂ ਕਰਾਇਆ।
ਕਿੰਨੇ ਕਿੰਨੇ ਵਿਅਕਤੀ ਹੈ?
ਤਿੰਨ ਵਿਅਕਤੀ ਸਵਾਰ ਸੀ, ਜਿਨ੍ਹਾਂ ਵਿੱਚੋਂ ਇੱਕ ਦੀ ਮੌਕੇ ਤੇ ਡੈਥ ਹੋ ਗਈ, ਇੱਕ ਦੀ ਰਸਤੇ ਵਿੱਚ ਜਾਂਦਿਆਂ ਡੈਥ ਹੋ ਗਈ, ਉਹਦਾ ਨਾਮ ਮਨੀਸ਼।